Meet Hayer ਸਾਡੇ ਨਾਲ ਹੈ। ਅ, ਮੀਤ ਜੀ, ਕਿਸ ਤਰ੍ਹਾਂ ਦੇਖਦੇ ਹੋ ਇੱਕ ਇੱਕ ਕੈਂਪੇਨ ਜਿਹੜੀ ਅੱਜ ਸ਼ੁਰੂਆਤ ਹੋ ਰਹੀ ਹੈ, ਅੱਜ ਤੋਂ ਹਰੀ ਝੰਡੀ, ਕਿਸ ਤਰ੍ਹਾਂ ਦੇਖਦੇ ਹੋ, ਕੀ ਕੁਝ ਰੰਗ ਰਹਿਣਗੇ ਇਸ ਕੈਂਪੇਨ ਦੀ ਜਿਹੜੀ ਸ਼ੁਰੂਆਤ ਕਰ ਰਹੇ ਹੋ?
ਪਲੀਜ਼ ਮੈਂ ਨਾ ਲਗਾਤਾਰ ਤਿੰਨ ਚਾਰ ਕਰਨੇ ਖੜ। ਅਹ ਦੇਖੋ ਜੀ, ਅ, ਲੋਕ ਸਭਾ ਚੋਣਾਂ ਨੇੜੇ ਆ ਰਹੀਆਂ, ਸਾਰੀਆਂ ਪਾਰਟੀਆਂ ਕੈਂਡੀਡੇਟ ਵੀ ਅਨਾਉਂਸ ਕਰ ਰਹੀਆਂ ਕੈਂਪੇਨ ਦੀ ਵੀ, ਪਰ ਸਾਡੀ ਕੈਂਪੇਨ ਦਾ ਫਰਕ ਇਹ ਹੈ ਕਿ ਅਸੀਂ election ਵੀ ਜਿਹੜੀ ਹੈ ਭਗਵੰਤ ਮਾਨ ਜੀ ਦੇ ਨਾਮ ਤੇ ਲੜੀ ਤੇ ਸਾਡੇ ਮਾਨ ਸਾਹਿਬ ਨੇ ਦੋ ਸਾਲ 'ਚ ਬਹੁਤ ਅੱਛੇ ਕੰਮ ਕੀਤੇ, ਬਹੁਤ ਐਕਟਿਵਲੀ ਜਿਹੜਾ ਸੀਐਮ ਦਾ ਜਿਹੜਾ ਰੋਲ ਹੈ ਉਹ ਨਿਭਾਇਆ। ਨਹੀਂ ਤੁਸੀਂ ਪਿਛਲੇ ਸ- ਮੁੱਖ ਮੰਤਰੀ ਨਾਲ ਕੰਪੈਰੀਜ਼ਨ ਕਰੋ ਤਾਂ ਪਹਿਲੇ ਦੋ ਸਾਲ ਕਈ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵਰਗੇ ਆਪਣੇ ਕੋਠੀ ਚੋਂ ਨਹੀਂ ਸੀ ਨਿਕਲਦੇ ਤੇ ਦੋ ਸਾਲ ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਕਦੇ ਘਰੇ ਨਹੀਂ ਬੈਠੇ ਹੋਣੇ। ਸੋ ਵੱਡੇ ਵੱਡੇ ਵਾਅਦੇ, ਚਾਹੇ ਬਿਜਲੀ ਵਾਲਾ ਹੋਵੇ, ਚਾਹੇ ਸਰਕਾਰੀ ਨੌਕਰੀਆਂ ਦੇਣ ਦਾ ਹੋਵੇ, ਚਾਹੇ ਕੱਚੇ ਮੁਲਾਜ਼ਮ ਪੱਕੇ ਕਰਨ ਦਾ ਹੋਵੇ, ਬਹੁਤ ਵੱਡੇ ਕੰਮ ਜਿਹੜੇ ਆ ਪਿਛਲੇ ਦੋ ਸਾਲ 'ਚ ਹੋਏ ਆ। ਤੇ ਸਾਡੇ ਇੰਟਰਨਲ ਸਰਵੇ ਵੀ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਨੂੰ ਜਿਹੜੀ ਲੋਕ ਸਭਾ ਚੋਣਾਂ ਦੇ ਵਿੱਚ ਜਿਹੜੀ ਵੱਡੀ ਜਿੱਤ ਹੈ ਜਿਹੜੀ ਉਹ ਅ, ਮਿਲਣੀ ਹੈਗੀ।
ਜੀ।
ਤੇ ਅ, ਬਸ ਤਿਆਰੀ ਜਿਹੜੀ ਆ ਸਾਡੇ
ਤੇਰਾਂ ਤੇਰਾਂ ਜ਼ੀਰੋ ਦੀ ਜਿੱਤ ਦਾ ਦਾਅਵਾ ਹੈ, ਮੁਮਕਿਨ ਹੋਊਗਾ ਦਾਅਵਾ?
ਸੌ ਪਰਸੈਂਟ ਮੁਮਕਿਨ ਹੋਊਗਾ, ਕਿਉਂਕਿ ਤੁਸੀਂ ਅੱਜ ਕਿਤੇ ਚਲੇ ਜਾਓ, ਮਾਝੇ, ਦੁਆਬੇ, ਮਾਲਵੇ ਦੇ ਕਿਸੇ ਜ਼ਿਲ੍ਹੇ ਚਲੇ ਜਾਓ, ਸਾਰੇ ਕਿਤੇ ਲੋਕ ਜਿਹੜੇ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਸੰਤੁਸ਼ਟ ਨੇ। ਹਾਂ, ਜਿਹੜੇ ਹੁਣ ਵਿਰੋਧੀ ਆ ਉਹਨਾਂ ਨੇ ਤਾਂ ਕਹਿਣਾ ਹੀ ਆ ਵੀ ਭਾਈ ਕੁਝ ਨਹੀਂ ਕੀਤਾ। ਮੈਂ ਤਾਂ ਵਿਧਾਨ ਸਭਾ ਦੇ ਅੰਦਰ ਵੀ ਕਿਹਾ ਸੀ, ਜਦੋਂ ਪ੍ਰਤਾਪ ਬਾਜਵਾ ਨੇ ਨੌਕਰੀਆਂ ਦੀ ਲਿਸਟ ਮੰਗੀ ਸੀ ਦੋ ਸਾਲਾਂ ਦੀ ਦਿਓ, ਮੈਂ ਕਿਹਾ ਚੀਮਾ ਸਾਹਿਬ ਨੂੰ ਵੀ ਆਪਣੀ ਵੀ ਜ਼ਰੂਰ ਦਿਓ ਤੇ ਨਾਲ ਇਹਨਾਂ ਦੀਆਂ ਵੀ ਪਹਿਲੇ ਦੋ ਦੋ ਸਾਲਾਂ ਦੀਆਂ ਜ਼ਰੂਰ ਦਿਓ, ਤਾਂ ਕਿ ਲੋਕ ਕੰਪੈਰੀਜ਼ਨ ਕਰ ਸਕਣ। ਲੋਕ ਵੈਸੇ ਕੰਪੈਰੀਜ਼ਨ ਕਰਦੇ ਵੀ ਆ ਕਿ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਪਿਛਲੀਆਂ ਸਰਕਾਰਾਂ ਦੇ ਨਾਲ ਕੰਪੈਰੀਜ਼ਨ ਕੀਤਾ ਜਾਵੇ ਤਾਂ ਬਹੁਤ ਬਿਹਤਰ ਜਿਹੜਾ ਕੰਮ ਹੈ ਉਹ ਕਰ ਰਹੀ ਹੈ।
ਇੱਕ ਆਖਰੀ ਸਵਾਲ, ਕਹਿੰਦੇ ਮੌਜੂਦਾ ਮੰਤਰੀ ਜਿਹੜੇ ਨੇ ਉਹ ਕੈਂਡੀਡੇਟ ਵੀ ਹੋ ਸਕਦੇ ਨੇ ਆਮ ਆਦਮੀ ਪਾਰਟੀ ਦੇ, ਤਿਆਰੀ ਖਿੱਚ ਕੇ ਬੈਠੇ ਹੋ ਤੁਸੀਂ?
ਹਲੇ ਹਲੇ mic testing one two ਹਲੇ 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 mic testing one two ਹਲੇ
ਦੇਖੋ, ਇਹ ਪਾਰਟੀ ਨੇ ਫੈਸਲਾ ਕਰਨਾ ਹੈ। ਸਾਡੀ party ਡਿਸਪਲਿਨਡ ਪਾਰਟੀ ਹੈ, ਜਿਹੜੀ ਲੀਡਰਸ਼ਿਪ ਜਿਹੜੀ ਜਿੱਥੇ ਡਿਊਟੀ ਲਵਾਊਗੀ ਉੱਥੇ ਪਹਿਲਾਂ ਵੀ ਨਿਭਾਉਣਾ ਤੇ ਹੁਣ ਵੀ ਨਿਭਾਵਾਂਗੇ।
ਹਲੇ mic testing one two ਹਲੇ
ਕਹਿੰਦੇ ਸੰਗਰੂਰ ਤੋਂ ਪ੍ਰਬਲ ਦਾਅਵੇਦਾਰੀ ਹੈ ਤੁਹਾਡੀ,
ਹਲੇ mic testing one two three ਹਲੇ
ਦੇਖੋ, ਮੈਂ ਉਹੀ ਇਹ ਫੈਸਲਾ ਪਾਰਟੀ ਨੇ ਕਰਨਾ ਕਿ ਸੰਗਰੂਰ ਤੋਂ ਕਿਹਨੂੰ ਲੜਾਉਣਾ। ਸੰਗਰੂਰ ਮੈਂ ਇਕੱਲਾ ਮੰਤਰੀ ਨਹੀਂ, ਦੋ ਹੋਰ ਮੰਤਰੀ ਵੀ ਹੈਗੇ ਆ, ਸਾਡੇ ਵਿਧਾਇਕ ਵੀ ਆ, ਚੇਅਰਮੈਨ ਵੀ ਬਣੇ ਨੇ, ਹਨਾ?
ਹਲੇ mic testing one two ਹਲੇ ਹਲੇ
ਤੇ ਇਹ ਪਾਰਟੀ ਨੇ ਫੈਸਲਾ ਕਰਨਾ ਕਿ ਕਿਹਨੂੰ election ਲੜਵਾਉਣੀ ਹੈ।
ਲੇਕਿਨ ਕਿਆ ਤੁਸੀਂ ਅੰਦਰੋਂ ਆਪਣੇ ਆਪਣੇ ਮਨੋਂ ਕਿਆ ਇਹੋ ਜਿਹੀ
ਜੇ ਜਿਹਨੂੰ
ਹਲੇ mic testing one two ਹਲੇ ਹਲੇ
ਤਿਆਰੀ ਖਿੱਚ ਕੇ ਬੈਠੇ ਹੋ ਕਿ ਲੋਕ ਸਭਾ ਜਾ ਕੇ
ਮੈਂ ਹਰ
ਹਲੇ ਹਲੇ ਮਾਈਕ ਟੈਸਟਿੰਗ
ਪੰਜਾਬ ਦਾ ਮਸਲੇ ਹੱਲ ਕਰੋ?
ਹਰ ਚੀਜ਼ ਲਈ ਹਮੇਸ਼ਾ ਤਿਆਰ ਰਹਿੰਦੇ ਆ। ਜਿੱਥੇ ਪਾਰਟੀ ਨੇ ਕੈਂਪੇਨ ਤੇ ਡਿਊਟੀ ਲਾਈ, election ਲੜਦਾ, ਜਿੱਥੇ ਡਿਊਟੀ ਲਾਊਗੀ ਅਸੀਂ ਇਮਾਨਦਾਰੀ ਨਾਲ, ਤਨਦੇਹੀ ਨਾਲ ਨਿਭਾਵਾਂਗੇ।
ਹਲੇ ਮਾਈਕ ਟੈਸਟਿੰਗ ਵਨ ਟੂ।
Meet Hayer ਸਾਡੇ ਨਾਲ ਹੈ। ਅ, ਮੀਤ ਜੀ, ਕਿਸ ਤਰ੍ਹਾਂ ਦੇਖਦੇ ਹੋ ਇੱਕ ਇੱਕ ਕੈਂਪੇਨ ਜਿਹੜੀ ਅੱਜ ਸ਼ੁਰੂਆਤ ਹੋ ਰਹੀ ਹੈ, ਅੱਜ ਤੋਂ ਹਰੀ ਝੰਡੀ, ਕਿਸ ਤਰ੍ਹਾਂ ਦੇਖਦੇ ਹੋ, ਕੀ ਕੁਝ ਰੰਗ ਰਹਿਣਗੇ ਇਸ ਕੈਂਪੇਨ ਦੀ ਜਿਹੜੀ ਸ਼ੁਰੂਆਤ ਕਰ ਰਹੇ ਹੋ?
ਪਲੀਜ਼ ਮੈਂ ਨਾ ਲਗਾਤਾਰ ਤਿੰਨ ਚਾਰ ਕਰਨੇ ਖੜ।
ਅਹ ਦੇਖੋ ਜੀ, ਅ, ਲੋਕ ਸਭਾ ਚੋਣਾਂ ਨੇੜੇ ਆ ਰਹੀਆਂ, ਸਾਰੀਆਂ ਪਾਰਟੀਆਂ ਕੈਂਡੀਡੇਟ ਵੀ ਅਨਾਉਂਸ ਕਰ ਰਹੀਆਂ ਕੰਪੇਨ ਦੀ ਵੀ, ਪਰ ਸਾਡੀ ਕੰਪੇਨ ਦਾ ਫਰਕ ਇਹ ਹੈ ਕਿ ਅਸੀਂ election ਵੀ ਜਿਹੜੀ ਹੈ ਭਗਵੰਤ ਮਾਨ ਜੀ ਦੇ ਨਾਮ ਤੇ ਲੜੀ ਤੇ ਸਾਡੇ ਮਾਨ ਸਾਹਿਬ ਨੇ ਦੋ ਸਾਲ 'ਚ ਬਹੁਤ ਅੱਛੇ ਕੰਮ ਕੀਤੇ, ਬਹੁਤ ਐਕਟਿਵਲੀ ਜਿਹੜਾ ਸੀਐਮ ਦਾ ਜਿਹੜਾ ਰੋਲ ਹੈ ਉਹ ਨਿਭਾਇਆ। ਨਹੀਂ ਤੁਸੀਂ ਪਿਛਲੇ ਸ- ਮੁੱਖ ਮੰਤਰੀ ਨਾਲ ਕੰਪੈਰੀਜ਼ਨ ਕਰੋ ਤਾਂ ਪਹਿਲੇ ਦੋ ਸਾਲ ਕਈ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵਰਗੇ ਆਪਣੇ ਕੋਠੀ ਚੋਂ ਨਹੀਂ ਸੀ ਨਿਕਲਦੇ ਤੇ ਦੋ ਸਾਲ ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਕਦੇ ਘਰੇ ਨਹੀਂ ਬੈਠੇ ਹੋਣੇ। ਸੋ ਵੱਡੇ ਵੱਡੇ ਵਾਅਦੇ, ਚਾਹੇ ਬਿਜਲੀ ਵਾਲਾ ਹੋਵੇ, ਚਾਹੇ ਸਰਕਾਰੀ ਨੌਕਰੀਆਂ ਦੇਣ ਦਾ ਹੋਵੇ, ਚਾਹੇ ਕੱਚੇ ਮੁਲਾਜ਼ਮ ਪੱਕੇ ਕਰਨ ਦਾ ਹੋਵੇ, ਬਹੁਤ ਵੱਡੇ ਕੰਮ ਜਿਹੜੇ ਆ ਪਿਛਲੇ ਦੋ ਸਾਲ 'ਚ ਹੋਏ ਆ। ਤੇ ਸਾਡੇ ਇੰਟਰਨਲ ਸਰਵੇ ਵੀ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਨੂੰ ਜਿਹੜੀ ਲੋਕ ਸਭਾ ਚੋਣਾਂ ਦੇ ਵਿੱਚ ਜਿਹੜੀ ਵੱਡੀ ਜਿੱਤ ਹੈ ਜਿਹੜੀ ਉਹ ਅ, ਮਿਲਣੀ ਹੈਗੀ ਤੇ ਅ, ਬਸ ਤਿਆਰੀ ਜਿਹੜੀ ਆ ਸਾਡੇ
ਜੀ। ਤੇਰਾਂ ਤੇਰਾਂ ਜ਼ੀਰੋ ਦੀ ਜਿੱਤ ਦਾ ਦਾਅਵਾ ਹੈ, ਮੁਮਕਿਨ ਹੋਊਗਾ ਦਾਅਵਾ?
ਸੌ ਪਰਸੈਂਟ ਮੁਮਕਿਨ ਹੋਊਗਾ, ਕਿਉਂਕਿ ਤੁਸੀਂ ਅੱਜ ਕਿਤੇ ਚਲੇ ਜਾਓ, ਮਾਝੇ, ਦੁਆਬੇ, ਮਾਲਵੇ ਦੇ ਕਿਸੇ ਜ਼ਿਲ੍ਹੇ ਚਲੇ ਜਾਓ, ਸਾਰੇ ਕਿਤੇ ਲੋਕ ਜਿਹੜੇ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਸੰਤੁਸ਼ਟ ਨੇ। ਹਾਂ, ਜਿਹੜੇ ਹੁਣ ਵਿਰੋਧੀ ਆ ਉਹਨਾਂ ਨੇ ਤਾਂ ਕਹਿਣਾ ਹੀ ਆ ਵੀ ਭਾਈ ਕੁਝ ਨਹੀਂ ਕੀਤਾ। ਮੈਂ ਤਾਂ ਵਿਧਾਨ ਸਭਾ ਦੇ ਅੰਦਰ ਵੀ ਕਿਹਾ ਸੀ, ਜਦੋਂ ਪ੍ਰਤਾਪ ਬਾਜਵਾ ਨੇ ਨੌਕਰੀਆਂ ਦੀ ਲਿਸਟ ਮੰਗੀ ਸੀ ਦੋ ਸਾਲਾਂ ਦੀ ਦਿਓ, ਮੈਂ ਕਿਹਾ ਚੀਮਾ ਸਾਹਿਬ ਨੂੰ ਵੀ ਆਪਣੀ ਵੀ ਜ਼ਰੂਰ ਦਿਓ ਤੇ ਨਾਲ ਇਹਨਾਂ ਦੀਆਂ ਵੀ ਪਹਿਲੇ ਦੋ ਦੋ ਸਾਲਾਂ ਦੀਆਂ ਜ਼ਰੂਰ ਦਿਓ, ਤਾਂ ਕਿ ਲੋਕ ਕੰਪੈਰੀਜ਼ਨ ਕਰ ਸਕਣ। ਲੋਕ ਵੈਸੇ ਕੰਪੈਰੀਜ਼ਨ ਕਰਦੇ ਵੀ ਆ ਕਿ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਪਿਛਲੀਆਂ ਸਰਕਾਰਾਂ ਦੇ ਨਾਲ ਕੰਪੈਰੀਜ਼ਨ ਕੀਤਾ ਜਾਵੇ ਤਾਂ ਬਹੁਤ ਬਿਹਤਰ ਜਿਹੜਾ ਕੰਮ ਹੈ ਉਹ ਕਰ ਰਹੀ ਹੈ।
ਇੱਕ ਆਖਰੀ ਸਵਾਲ, ਕਹਿੰਦੇ ਮੌਜੂਦਾ ਮੰਤਰੀ ਜਿਹੜੇ ਨੇ ਉਹ ਕੈਂਡੀਡੇਟ ਵੀ ਹੋ ਸਕਦੇ ਨੇ ਆਮ ਆਦਮੀ ਪਾਰਟੀ ਦੇ, ਤਿਆਰੀ ਖਿੱਚ ਕੇ ਬੈਠੇ ਹੋ ਤੁਸੀਂ?
Hello. Hello, mic testing one two. Hello.
ਦੇਖੋ, ਇਹ ਪਾਰਟੀ ਨੇ ਫੈਸਲਾ ਕਰਨਾ ਹੈ।
Hello, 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 mic testing one two.
ਸਾਡੀ party Disciplined party ਹੈ, ਜਿਹੜੀ ਲੀਡਰਸ਼ਿਪ ਜਿਹੜੀ ਜਿੱਥੇ ਡਿਊਟੀ ਲਵਾਊਗੀ ਉੱਥੇ ਪਹਿਲਾਂ ਵੀ ਨਿਭਾਉਣਾ ਤੇ ਹੁਣ ਵੀ ਨਿਭਾਵਾਂਗੇ।
Hello. Hello, mic testing one two. Hello.
ਕਹਿੰਦੇ ਸੰਗਰੂਰ ਤੋਂ ਪ੍ਰਬਲ ਦਾਅਵੇਦਾਰੀ ਹੈ ਤੁਹਾਡੀ,
Hello, mic testing one two three.
ਦੇਖੋ, ਮੈਂ ਉਹੀ ਇਹ ਫੈਸਲਾ ਪਾਰਟੀ ਨੇ ਕਰਨਾ ਕਿ ਸੰਗਰੂਰ ਤੋਂ ਕਿਹਨੂੰ ਲੜਾਉਣਾ।
Hello.
ਸੰਗਰੂਰ ਮੈਂ ਇਕੱਲਾ ਮੰਤਰੀ ਨਹੀਂ, ਦੋ ਹੋਰ ਮੰਤਰੀ ਵੀ ਹੈਗੇ ਆ, ਸਾਡੇ ਵਿਧਾਇਕ ਵੀ ਆ, chairman ਵੀ ਬੜੇ ਨੇ, ਹਨਾ?
Hello, mic testing one two. Hello, hello.
ਤੇ ਇਹ ਪਾਰਟੀ ਨੇ ਫੈਸਲਾ ਕਰਨਾ ਕਿ ਕਿਹਨੂੰ election ਲੜਵਾਉਣੀ ਹੈ।
ਲੇਕਿਨ ਕਿਆ ਤੁਸੀਂ ਅੰਦਰੋਂ ਆਪਣੇ ਆਪਣੇ ਮਨੋਂ ਕਿਆ ਇਹੋ ਜਿਹੀ
ਜੀ ਜਿਹਨੂੰ
Hello, mic testing one two.
ਤਿਆਰੀ ਖਿੱਚ ਕੇ ਬੈਠੇ ਹੋ ਕਿ ਲੋਕ ਸਭਾ ਜਾ ਕੇ
Hello, hello.
ਮੈਂ ਜੀ ਹਰ
Hello, hello, mic testing.
ਪੰਜਾਬ ਦਾ ਮਸਲੇ ਹੱਲ ਕਰੋ?
ਹਰ ਚੀਜ਼ ਲਈ ਹਮੇਸ਼ਾ ਤਿਆਰ ਰਹਿੰਦੇ ਆ। ਜਿੱਥੇ ਪਾਰਟੀ ਨੇ ਕੰਪੇਨ ਤੇ ਡਿਊਟੀ ਲਾਈ, election ਲੜਦਾ, ਜਿੱਥੇ ਡਿਊਟੀ ਲਾਊਗੀ, ਅਸੀਂ ਇਮਾਨਦਾਰੀ ਨਾਲ, ਤਨਦੇਹੀ ਨਾਲ ਨਿਭਾਵਾਂਗੇ।
Hello, mic testing one two.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।